ਇਹਨਾਂ ਜਦੋਂ ਸਾਡੀਆਂ ਪਰਾਲੀਆਂ ਸੜਦੀਆਂ ਸੀ, ਉਦੋਂ ਤੇ ਇਹਨਾਂ ਨੂੰ ਕਹਿੰਦੇ ਸੀ ਸਾਨੂੰ ਇਹ ਧੂੰਆਂ ਚੜ੍ਹਦਾ ਹੈ। ਇਹਨਾਂ ਨੇ ਉੱਥੇ ਸਾਡੇ ਵਾਸਤੇ ਅਤਰ ਫਲੇਲ ਪਾ ਕੇ ਇਹ ਤੱਕ ਸਾਡੇ ਕਿਸਾਨਾਂ ਦੇ ਉੱਤੇ ਗੋਲੇ ਵਰ੍ਹਾਏ ਨੇ ਕਿ ਅਸੀਂ ਤੇ ਜਾਣਾ ਹੀ ਨਹੀਂ ਹੋਣਾ, ਇੱਥੇ ਰਵਾਂਗੇ ਭਾਵੇਂ ਸਾਨੂੰ 2 ਸਾਲ ਲੱਗ ਜਾਣ। ਅਸੀਂ ਡਰਦੇ ਨਹੀਂ ਆ। ਅਸੀਂ ਮੋਦੀ ਤੋਂ ਸਰਕਾਰ ਤੋਂ ਡਰਨ ਵਾਲੇ ਨਹੀਂ, ਡਰਾਉਣ ਵਾਲੇ ਆ। ਅਸੀਂ ਅਜੇ ਖਾਲੀ ਜਾਣ ਵਾਲੇ ਨਹੀਂ ਗੇ ਵੀ ਇਹ ਲਾਰੇ ਲਾ ਕੇ ਸਾਨੂੰ ਤੋਰ ਦੂਗਾ। ਆਵੇ ਹੁਣ ਵੋਟਾਂ ਲੈਣ। ਨਾ ਸਾਨੂੰ ਪੰਜਾਬ ਸਰਕਾਰ ਤੋਂ ਨਹੀਂ, ਉਹ ਸਾਡੇ ਉਹਨਾਂ ਨੇ ਵੀ ਕੁਝ ਨਹੀਂ ਸਵਾਰਿਆ। ਪੰਜਾਬ ਸਰਕਾਰ ਨੇ ਕੀ ਸਵਾਰਿਆ? ਸਾਡਾ ਕੁਝ ਨਹੀਂ ਸਵਾਰਿਆ ਵੀ।
ਸ਼ੰਭੂ ਬਾਰਡਰ ਦੇ ਉੱਤੇ ਅਸੀਂ ਖੜੇ ਹਾਂ ਤੇ ਸਾਡੀਆਂ ਅੱਜ ਬਹੁ ਗਿਣਤੀ ਦੇ ਵਿੱਚ ਮਾਵਾਂ ਭੈਣਾਂ, ਸਾਡੀਆਂ ਮਾਵਾਂ ਆਈਆਂ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅਸੀਂ ਤੇ ਤੁਹਾਨੂੰ ਪਤਾ ਹੀ ਹੈ ਸ਼ੰਭੂ ਬਾਰਡਰ ਤੇ ਕਿਸਾਨ ਵਿਚਾਰੇ ਦਿੱਲੀ ਜਾਣ ਵਾਸਤੇ ਜਾਣ ਡੇ, ਰੋਕ ਲਿਆ, ਰਸਤਾ ਰੋਕ ਲਿਆ ਇਹਨਾਂ। ਜਦੋਂ ਸਾਡੀਆਂ ਪਰਾਲੀਆਂ ਸੜਦੀਆਂ ਸੀ, ਉਦੋਂ ਤੇ ਇਹਨਾਂ ਨੂੰ ਕਹਿੰਦੇ ਸੀ ਸਾਨੂੰ ਇਹ ਧੂੰਆਂ ਚੜ੍ਹਦਾ ਹੈ। ਇਹਨਾਂ ਨੇ ਉੱਥੇ ਸਾਡੇ ਵਾਸਤੇ ਅਤਰ ਫਲੇਲ ਪਾ ਕੇ ਇਹ ਤੱਕ ਸਾਡੇ ਕਿਸਾਨਾਂ ਦੇ ਉੱਤੇ ਗੋਲੇ ਵਰ੍ਹਾਏ ਨੇ, ਹੈਂ, ਤੇ ਗੋਲੇ ਵਰ੍ਹਾਉਂਦੇ ਰਹੇ ਨੇ। ਅਸੀਂ ਦੁਖੀ ਹੋ ਗਏ ਇਹਨਾਂ ਦੇ ਹੱਥੋਂ। ਸਾਡੀਆਂ 23 ਫਸਲਾਂ ਦੀ ਆ, ਉਹ ਸਾਡੀ ਐਮਸੀ ਦੇਣ ਤੇ ਇਹਨਾਂ ਨੇ। ਅਸੀਂ ਦੁਖੀ ਹੋ ਕੇ ਅਸੀਂ ਤੇ ਜਾਣਾ ਹੀ ਨਹੀਂ ਹੋਣਾ, ਇੱਥੇ ਰਵਾਂਗੇ ਭਾਵੇਂ ਸਾਨੂੰ 2 ਸਾਲ ਲੱਗ ਜਾਣ।
ਅੱਜ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਬੀਬੀਆਂ ਆਈਆਂ ਨੇ ਤੇ ਦੇਖ ਕੇ ਵਧੀਆ ਵੀ ਲੱਗ ਰਿਹਾ ਮਾਹੌਲ।
ਹਾਂਜੀ।
ਤੁਸੀਂ ਕੀ ਕਹੋਗੇ?
ਤੇ ਵਧੀਆ ਲੱਗ ਰਿਹਾ ਹੈ। ਅਸੀਂ ਲੱਖ ਬੀਬੀ ਅੱਜ ਆਈ ਆ, ਲੱਖ ਬੀਬੀ ਆਈ ਆ। ਬੱਸ ਵੀ ਆ ਗਈ ਮੇਰੀ।
ਨੌਜਵਾਨਾਂ ਮੋਢੇ ਨਾਲ ਮੋਢੇ ਲਾ ਕੇ ਖੜੇ ਹੋ।
ਹਾਂਜੀ, ਸਾਡਾ ਅੱਗੇ ਕਹਿੰਦਾ ਸੱਤ ਇਹਨਾਂ ਨੇ ਸ਼ਹੀਦ ਕਰ ਦਿੱਤੇ ਨੇ। ਅਸੀਂ ਗੋਲੀਆਂ ਖਾਣ ਨੂੰ ਰੱਖਿਆ ਇਹਨਾਂ ਨੇ ਵੀ ਸਾਨੂੰ ਜਦੋਂ ਗੋਲੀਆਂ ਮਾਰਨ। ਬੱਸ ਵੀ ਆ ਗਈ ਮੇਰੀ, ਪਲੀਜ਼।
ਕੋਈ ਨਹੀਂ, ਕੋਈ ਨਹੀਂ। ਤੇ ਇੱਥੇ ਬੀਬੀ ਦਾ ਇਹ ਕਹਿਣਾ ਹੈ ਕਿ ਅਸੀਂ ਹਾਂਜੀ।
ਨਾ, ਅਸੀਂ ਡਰਦੇ ਨਹੀਂ ਅਸੀਂ। ਜੇ ਇਹ ਤਾਂ ਡਰਦੇ ਹੋਗੇ, ਅਸੀਂ ਡਰਦੇ ਨਹੀਂ ਆ। ਅਸੀਂ ਮੋਦੀ ਤੋਂ ਸਰਕਾਰ ਤੋਂ ਡਰਨ ਵਾਲੇ ਨਹੀਂ, ਡਰਾਉਣ ਵਾਲੇ ਆ।
ਆਪਣਾ ਹੱਕ ਲੈਣਾ।
ਹੱਕ ਲੈਣਾ, ਹੱਕ ਲਵਾਂਗੇ ਭਾਵੇਂ ਸਾਨੂੰ 2 ਸਾਲ ਬੈਠਣਾ ਪਵੇ। ਅਸੀਂ ਅਜੇ ਖਾਲੀ ਜਾਣ ਵਾਲੇ ਨਹੀਂ ਗੇ ਵੀ ਇਹ ਲਾਰੇ ਲਾ ਕੇ ਸਾਨੂੰ ਤੋਰ ਦੂਗਾ। ਆਵੇ ਹੁਣ ਵੋਟਾਂ ਲੈਣ।
ਜੇ ਪੰਜਾਬ ਸਰਕਾਰ ਤੋਂ ਕੋਈ ਉਮੀਦ ਹੈਗੀ ਹੈ?
ਨਾ, ਸਾਨੂੰ ਪੰਜਾਬ ਸਰਕਾਰ ਤੋਂ ਨਹੀਂ, ਉਹ ਸਾਡੇ ਉਹਨਾਂ ਨੇ ਵੀ ਕੁਝ ਨਹੀਂ ਸਵਾਰਿਆ। ਪੰਜਾਬ ਸਰਕਾਰ ਨੇ ਕੀ ਸਵਾਰਿਆ? ਸਾਡਾ ਕੁਝ ਨਹੀਂ ਸਵਾਰਿਆ ਵੀ। ਆ ਗਏ।
ਤੁਸੀਂ ਕਿਹੜੇ ਇਲਾਕੇ ਚੋਂ ਆਏ ਹੋ?
ਅਸੀਂ ਤਰਨ ਤਾਰਨ ਇਲਾਕੇ ਚ।
ਅੱਛਾ, ਹੁਣ ਵਾਪਸ ਜਾ ਰਹੇ ਹੋ?
ਹਾਂਜੀ, ਵਾਪਸ ਜਾ ਰਹੇ ਹੁਣ ਅਸੀਂ।
ਠੀਕ ਹੈ ਜੀ।
ਲੇਟ ਹੋ।
ਜਿੰਨਾ ਕੁ ਸਹਿਯੋਗ ਦਿੱਤਾ ਜਾ ਰਿਹਾ, ਸਾਰੇ ਆਪਣਾ ਆਪਣਾ ਧਰਨੇ ਦੇ ਵਿੱਚ ਸਹਿਯੋਗ ਪਾ ਰਹੇ ਨੇ। ਇਸੇ ਤਰ੍ਹਾਂ ਤੁਹਾਨੂੰ ਦਿਖਾਉਂਦੇ ਰਹਾਂਗੇ। ਧੰਨਵਾਦ।